ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਬਾਕੀ ਖੇਤਾਂ ਕੰਨੀ ਨੂੰ ਆਏ ਵੇ ਜੀ, ਸਵੇਰ ਦਾ ਟਾਈਮ ਹੈ ਵੀ ਗੇੜਾ ਮਾਰਨ ਵਾਸਤੇ। ਚਲੋ ਅਖੰਡ ਪਾਠ ਸਾਹਿਬ ਦੀ ਡਿਊਟੀ ਰਾਤ ਲਾ ਕੇ ਘਰ ਆ ਗਏ ਤੇ ਅੱਜ ਜਾਣਾ ਭੋਗ ਪਾਉਣਾ। ਵੀ ਕੱਲ ਜਿਹੜਾ ਆਪਾਂ ਪਲੋਂ ਜੀ ਦਾ ਕੰਮ ਲੱਗੇ ਹੋਏ ਤੇ ਕਰਨ, ਉਹ ਕੁਛ ਵਿਚਾਲੇ 'ਚ ਰਹਿ ਗਿਆ ਤਾਂ ਕੁਛ ਉੱਥੇ ਝੱਟ ਜੀ ਮਾਰ ਕੇ ਆਏ ਆ, ਯਾਨੀ ਉਹ ਸਾਰੇ ਖੇਤ ਵਿੱਚ ਖਿੰਡ ਗਈ ਜੀ, ਬਹੁਤ ਵਧੀਆ ਖਿੰਡ ਗਈ। ਬਾਕੀ ਦੇਖਦੇ ਅੱਜ ਬਾਵਾਂਗੇ ਉਹਨੂੰ, ਭੋਗ ਪਾ ਕੇ ਆ ਕੇ ਦੇਖਦੇ ਦੁਪਹਿਰੇ ਦੇ ਬਾਅਦ, ਵਾਹ ਕੇ ਫਿਰ ਰੌਣੀ ਕਰਦੇ ਆ। ਪਹਿਲਾਂ ਸਲਾਹ ਤੇ ਵੀ ਜੇ ਰੇਹ ਰੂ ਪੈ ਜਾਊਗਾ ਤਾਂ ਠੀਕ ਆ, ਪਰ ਰੇਹ ਪੈਂਦਾ ਨਹੀਂ ਲੱਗਦਾ ਹੈਗਾ, ਕਿਉਂ ਭਈਏ ਨਹੀਂ ਮਿਲਦੇ ਹੈਗੇ। ਭਈਏ ਹੈ ਵੀ ਬਥੇਰੇ ਆ, ਪਰ ਭਈਏ ਕੰਮ ਥੋੜਾ ਨਾ, ਉਹਦੇ ਕਰਕੇ ਇੱਕ ਅੱਧੀ ਟਰਾਲੀ ਵਾਸਤੇ ਮਿਲਦੇ ਨਹੀਂ ਹੈਗੇ। ਚਲੋ ਦੇਖਦੇ ਜੇ ਕਿਸੇ ਪਾਸੇ ਨੂੰ ਹੀਲਾ ਹੋਇਆ ਤਾਂ ਕਰਾਂਗੇ, ਬਾਕੀ ਨਹੀਂ ਆਪਾਂ ਨੇ ਫਿਰ ਰੌਣੀ ਕਰ ਦੇਣੀ ਆ। ਜ਼ਿਆਦਾ ਨਹੀਂ ਆਪਾਂ ਫਿਰ ਬੂਟਿਆਂ ਦੇ ਵਿੱਚ ਤਾਂ ਪਾ ਦੇਣਾ ਵੀ ਦੋ ਕੁ ਰੇੜਿਆਂ ਦਾ ਸਰ ਜਾਣਾ ਬੂਟਿਆਂ ਵਿੱਚ ਤਾਂ। ਫਿਰ ਬਾਕੀ ਖੇਤ ਵਿੱਚ ਜਿਹੜੀ ਫਸਲ ਬੀਜਣੀ, ਬਾਜਰਾ ਹੀ ਬੀਜਣਾ ਆਪਣਾ, ਡਾਇਆ ਡੂਆ ਪਾ ਕੇ ਬੀਜ ਦਾਂਗੇ। ਵੀ ਕਰਦੇ ਦੁਪਹਿਰ ਦੇ ਬਾਅਦ ਫਿਰ ਉਹਦਾ ਪ੍ਰੋਸੈਸ ਕਿ ਉਹ ਰਲਾਉਣੀ ਪੈਣੀ ਆ ਪਲੋਂ ਜਿਹੜੀ ਉੱਪਰ। ਕਈ ਜਗ੍ਹਾ ਤਾਂ ਪਈ ਹੈ ਤਿੰਨ ਤਿੰਨ ਉਂਗਲ ਵੀ ਪਈ ਆ, ਕਈ ਜਗ੍ਹਾ ਖਾਲੀ ਪਈ ਹੈ। ਚਲੋ ਮੋਟੀ ਮੋਟੀ ਜਿਹੀ ਖੰਡਾਤੀ ਆਪਾਂ ਨੇ, ਇੱਕ ਵਾਰ ਮਿੱਟੀ 'ਚ ਰਲ ਜਾਵੇ, ਨਹੀਂ ਤਾਂ ਪਾਣੀ ਲੱਗਣ ਵੀ ਲੱਗ ਜਾਣਾ, ਤਾਂ ਫਿਰ ਉਹਨੇ ਤੈਰ ਪੈਣਾ ਪਾਣੀ ਪਰ। ਵੀ ਚਲੋ ਦਿਖਾਉਂਦੇ ਆਪਾਂ ਵੀ ਤੁਹਾਨੂੰ ਸਾਰਾ। ਬਾਕੀ ਸਰੋਂ ਫੋਲੀ ਵੀ ਹੈ, ਸਰੋਂ ਅੱਜ ਦੀ ਧੁੱਪਾਂ ਗੱਲ ਬਣ ਜੂਗੀ ਯਾਰ, ਧੁੱਪਾਂ ਪੈਂਦੀ ਬਥੇਰੀ ਹੈ, ਕਿਉਂ ਬਾਹਰ ਧੁੱਪਾਂ ਥੋੜੀ ਜਿਹੀ ਘੱਟ ਲੱਗਦੀ, ਹਵਾ ਜ਼ਿਆਦਾ ਚੱਲਦੀ ਹੈ। ਪਰ ਜਿੱਥੇ ਇੱਕਣਾ ਹੁਣ ਆਪਾਂ ਨੇ ਘਰਾਂ ਫੋਲੀ ਉੱਥੇ ਹਵਾ ਘੱਟ ਲੱਗਦੀ ਹੈ, ਧੁੱਪਾਂ ਦਾ ਜ਼ੋਰ ਜ਼ਿਆਦਾ ਹੈ, ਧੁੱਪਾਂ ਸੁਕਾਉਂਦੀ ਹੈ ਪੂਰੀ ਵੀ ਸਹੀ ਹੈ। ਕਿਉਂ ਸਰੋਂ ਜਿਹੜੀ ਦੋ ਕਿਸਮ ਦੀ ਨਿਕਲੀ ਵੀ ਹੈ, ਇੱਕ ਜਿਹੜੀ ਛਾਲ ਨੇ ਥੱਲੇ ਨਿਕਲ ਗਈ ਵਧੀਆ ਕਾਲੇ ਰੰਗ ਦੀ ਸੀ, ਬਾਕੀ ਦੂਈ ਥੋੜੀ ਜਿਹੀ ਨਰਮ ਨਿਕਲਦੀ ਸੀ ਜਿੱਧਰ ਹਰਾ ਜਿਹਾ ਰੰਗ ਆਉਂਦਾ ਉਹਦੇ ਵਿੱਚ, ਉਹ ਥੋੜੀ ਜਿਹੀ ਹੋਰ ਟਾਈਪ ਦੀ, ਪਰ ਹੁਣ ਇੱਕੇ ਬਣ ਗਏ ਦੋਨੇ, ਕਿਉਂ ਸੁੱਕ ਗਿਆ। ਧੁੱਪਾਂ ਅੱਜ ਵੀ ਵਧੀਆ ਲੱਗੂਗੀ ਜਿਹੜੀ ਲੱਗਣੀ ਹੈ। ਕੱਲ੍ਹ ਦੀ ਜਿਹਨੇ ਆਪਾਂ ਜਿਹੜੀ ਫੋਲੀ ਵੀ ਉੱਥੀ ਇਕੱਠੀ ਕਰਤੀ, ਅੱਜ ਫੋਲ ਕੇ ਅੱਜ ਪਾ ਦੇਣੀ ਥੈਲੇ ਵਿੱਚ, ਫਿਰ ਪਤਾ ਲੱਗੂਗਾ ਮਾੜਾ ਜਿਹਾ ਉਹਦਾ ਝਾੜ ਦਾ ਵੀ ਕਿੰਨਾ ਕੁ ਨਿਕਲਿਆ। ਕਿਉਂ ਤੱਕ ਗੱਲ ਦਾ ਆਪਾਂ ਦੋ ਕਹਿ ਦਈਏ, ਤਿੰਨ ਕੁਆਂਟਲ ਕਹਿੰਦੇ, ਕੁਛ ਵੀ ਕਹੀ ਜਾਓ, ਪਰ ਥੈਲੇ ਭਰੇ ਤੇ ਪਤਾ ਲੱਗ ਜਾਂਦਾ, ਫਿਰ ਗੈਸ ਆ ਜਾਂਦਾ ਵੀ ਕਿੰਨੀ ਕੁ। ਚਲੋ ਠੀਕ ਹੈ, ਬਾਕੀ ਇੱਕ ਵਾਰ ਅਖੰਡ ਪਾਠ ਸਾਹਿਬ ਦਾ ਭੋਗ ਪਾਈਏ, ਤਿਆਰ ਹੋ ਕੇ ਚੱਲਦੇ ਆ। ਉਹਤੇ ਬਾਅਦ ਫਿਰ ਦੇਖਦੇ ਆ ਬਾਰਾਂ ਕੁ ਵਜੇ ਕਰਦੇ ਆ ਫਿਰ ਕੰਮ ਕਾਰ ਉਹਦਾ ਸ਼ੁਰੂ ਆਪਣਾ। ਵੀ ਚਲੋ ਬਾਜਰਾ ਬੀਜਿਆ ਜਾਵੇ ਦੋ ਤਿੰਨ ਦਿਨ, ਜੇ ਅੱਜ ਬੱਤਾ ਆਪਣਾ ਰੌਣੀ ਹੋ ਗਏ ਤਾਂ ਤਿੰਨ ਕੁ ਦਿਨ 'ਚ ਬੱਤ ਆ ਜਾਣਾ, ਬੀਜ ਦੇਣਾ ਆਪਾਂ ਨੇ, ਕਿਉਂ ਫਿਰ ਬਰਸੀਨ ਤੇ ਬਾਅਦ ਹੱਥ ਪੈ ਜਾਂਦਾ। ਚਲੋ ਠੀਕ ਹੈ ਜੀ, ਕਰਦੇ ਕਾਰੋਬਾਰ ਹੋਰ। ਲੋ ਬਾਈ ਜੀ, ਪਹੁੰਚ ਗਏ ਖੇਤ ਦੇ ਵਿੱਚ। ਵੀ ਥੋੜਾ ਜਿਹਾ ਉੱਧਰ ਖੰਡ ਪਾਠ ਕੰਨੀ ਜਿਹੜਾ ਭੋਗ ਪੈਣਾ ਤਾਂ ਅੱਜ ਉੱਧਰ ਲੇਟ ਹੋ ਗਏ। ਵੀ ਆਪਾਂ ਕੱਲ੍ਹ ਆ ਵਿਛਾ ਕੇ ਦੇ ਵਿੱਚ ਜਿਹੜਾ ਪਲੋਂ ਜੀ ਤੀ ਸਾਰੇ ਖੇਤ 'ਚ ਵਿਛਾਤੀ ਤੀ, ਜਿਹੜੀ ਉੱਥੇ ਢੇਰੀ ਲੱਗੀ ਵੀ ਤੀ। ਵੀ ਤਕਰੀਬਨ ਦੇਖੋ ਤਿੰਨੇ ਖੇਤਾਂ ਦੇ ਵਿੱਚ ਆ ਗਈ, ਪੂਰੀ ਪੂਰੀ ਆਈ ਹੈ। ਜਿਹੜੇ ਹਿਸਾਬ ਨਾਲ ਚਲੋ ਬੂਟਾ ਨਾਗ ਆਪਾਂ ਥੋੜੀ ਜਿਹੀ ਘੱਟ ਗੇਰੀ ਆ, ਮਹਾਂ ਬੂਟਾ ਲਾ ਘੱਟ ਰੱਖ, ਥੋੜੀ ਗੱਬੇ ਗੱਬੇ ਰਲ ਜਾਂਦੀ ਵਧੀਆ, ਨਾਲੇ ਵੀ ਡੌਲਾਂ ਕਰਤੀਆਂ ਨੇ ਸਾਫ਼।
ਹੁਣ ਇੱਕ ਵਾਰ ਇਹਨੂੰ ਦੇਈਏ ਬਾਹਰ, ਲਾਈਟ ਆਈ ਪਈ ਆ। ਉਹਦੇ ਬਾਅਦ ਦੇਖਦੇ ਜੇ ਟਾਈਮ ਰਹਿ ਗਿਆ, ਤਕਰੀਬਨ ਬਾਰਾਂ ਵੱਜਣ ਵਾਲੇ ਆ ਹੁਣ। ਜੇ ਤਾਂ ਟਾਈਮ ਰਹਿ ਗਿਆ ਲਾਈਟ ਦਾ, ਫਿਰ ਆਪਾਂ ਨੇ ਰੌਣੀ ਵੀ ਕਰ ਦੇਣੀ ਆ। ਸੁਹਾਗਾ ਵੀ ਗੈਲੇ ਲਿਆਂਦਾ ਅੱਜ, ਰੂਟਾਵੀਟਰ ਪਾ ਲੈਂਦਾ, ਸੁਹਾਗਾ ਮਗਰੇ ਆ। ਪਹਿਲਾਂ ਹੁਣ ਇੱਕ ਵਾਰ ਰੂਟਾਵੀਟਰ ਮਾਰ ਦੇਣਾ, ਫਾਂਟ ਫਾਂਟ ਸੁਹਾਗਾ ਮਾਰ ਦੇਣਾ, ਫਿਰ ਕੈੜਾ ਜਿਹਾ ਹੋ ਜਾਊਗਾ ਥੋੜ੍ਹਾ ਜਿਹਾ, ਨਹੀਂ ਤਾਂ ਪਾਣੀ ਬਹੁਤ ਪੀਣਾ ਖੇਤ ਨੇ। ਵੀ ਆਪਾਂ ਨੇ ਸਾਰੇ ਇੱਥੇ ਚੱਕਤਾ ਦਾ ਢੇਰ, ਕੱਲ੍ਹ ਮਗਰੀਆਂ ਲਾ ਲਾ ਕੇ ਗੇਰਤਾ। ਸਾਰੇ ਕਿਆਰਿਆਂ ਦੇ ਵਿੱਚ ਆਪਾਂ ਦਿੱਤੀ ਹੈ ਵਿਛਾ। ਬਾਕੀ ਖੇਤ ਦੇਖੋ ਪਾਣੀ ਲਾਇਆ ਵੀ ਸਰੋਂ ਦਾ, ਫਿਰ ਫੇਰ ਵੀ ਸੁੱਕਾ ਪਿਆ ਦਾ। ਨਾਲੇ ਬੂਟਿਆਂ ਨੂੰ ਫਾਇਦਾ ਹੋ ਜਾਊਗਾ, ਚਾਰ ਕਿੱਲੇ ਨਾਲ ਤਾਂ ਫਾਇਦਾ ਹੋ ਜਾਣਾ ਆਪਣੇ ਨੂੰ। ਬਾਕੀ ਕਣਕ ਦੇਖਦੇ ਹਫ਼ਤੇ ਖੰਡ ਤੱਕ ਤਾਂ ਵੱਢੀ ਜਾਣੀ ਹੈ, ਕੱਢੇ ਦੇ ਬਾਅਦ ਫਿਰ ਇਹਨੂੰ ਲਾ ਦਾਂਗੇ। ਨਾਲੇ ਤਿੰਨ ਕੁ ਕਿਆਰੇ ਪਹਿਲਾਂ ਬੀਜ ਹੋ ਜੂਗੇ। ਵੀ ਥੋੜ੍ਹਾ ਜਿਹਾ ਰੇਹ ਵਾਲਾ ਦਾ ਔਖਾ ਹੋ ਗਿਆ, ਮੈਂ ਰੇਹ ਕਰਕੇ ਰੁਕਿਆ ਹੋਇਆ, ਨਹੀਂ ਤਾਂ ਕੰਮ ਆਪਾਂ ਨੇ ਕੱਲ੍ਹ ਵੀ ਕਰ ਦੇਣਾ ਤਾ। ਪਰ ਰੇਹ ਨੂੰ ਕੋਈ ਭਈਆ ਮੰਨਦਾ ਨਹੀਂ ਹੈਗਾ, ਕਿਉਂ ਉੱਥੇ ਪੈਣੀ ਟਰਾਲੀ ਖੰਡੇ ਆ। ਆਪ ਇਹਨਾਂ ਜ਼ੋਰ ਨਹੀਂ ਵੱਜਣਾ, ਜੇ ਤਾਂ ਮਿਲ ਗਿਆ ਕੋਈ ਹੁਣ ਦੇਖਣਾ ਆਪਾਂ ਪਾਣੀ ਦੇਣਾ ਲਾ ਇਹਨੂੰ, ਫੇਰ ਪਾ ਦਾਂਗੇ। ਜੇ ਨਾ ਮਿਲਦਾ ਦੇਖਿਆ ਤਾਂ ਆਪਾਂ ਨੇ ਬੂਟਿਆਂ ਜੜ੍ਹਾਂ ਵਿੱਚ ਤਾਂ ਪਾ ਹੀ ਦੇਣਾ ਫਿਰ। ਬਾਕੀ ਫੇਰ ਦੇਖੀ ਜਾਊਗੀ। ਜਿਹੜੀਆਂ ਕਿਆਰੇ ਆਪਾਂ ਨੇ ਇੱਕ ਵਾਰ ਕੱਖ ਕੰਡਾ ਜਾਂ ਬੀਜ ਦਾ ਕਰ ਦੇਣਾ, ਫਿਰ ਕੱਖ ਕੱਖ ਜਾ ਕੇ ਰਲ ਜਾਂਦਾ। ਆਹ ਦੇਖੋ ਸਾਰੇ ਕਿਆਰਿਆਂ ਦੇ ਵਿੱਚ ਆ ਗਿਆ, ਸਿਰੇ ਤੱਕ ਖੰਡਾਤੀ ਆਪਾਂ ਨੇ। ਆਹ ਲਾਗਾਂ ਪੱਟੀਆਂ ਮੈਂ, ਰੂਟਾਵੀਟਰ ਆਪਾਂ ਲਿਆ ਪਾ ਤੋਰਿਆ ਤਾਂ ਉੱਥੇ ਤਾਂ ਆਪਾਂ ਨੂੰ ਸੋਹਣਾ ਬਣਦਾ ਜਾਂਦਾ ਖੇਤ। ਇੱਕ ਵਾਰ ਗੈਲੇ ਸੁਹਾਗਾ ਸੁਗਾ ਮਾਰ ਦੇਣਾ। ਆਹ ਸਾਈਡ ਥੋੜ੍ਹੀ ਜਿਹੀ ਉੱਚੀ ਹੈ ਤਾਂ ਆਪਣਾ ਗਿੱਲੀ ਜਿਹੀ ਬੱਤ ਨਾ ਟੱਕ ਟੱਕ ਚੱਕ ਇੱਧਰਲੇ ਪਾਸੇ ਗਿਰਿਆ ਵਾ, ਇੰਨੇ 'ਚ ਫਿਰ ਨੀਵਾਂ ਹੋ ਜਾਣਾ। ਲੋ ਜੀ ਰਲ ਗਿਆ ਵਿੱਚ ਬਹੁਤ ਵਧੀਆ। ਬਾਕੀ ਦੇਖਦੇ ਸੁਹਾਗਾ ਮਾਰ ਕੇ ਕਰ ਦੇਣਾ ਆਪਾਂ ਪੱਧਰਾ ਜਿਹਾ।
ਕਿਆ ਹੈ
ਬੂਟਾ ਦਾ ਲਾਉਂਦਾ ਨਹੀਂ, ਖਾਦ ਹੀ ਲਾਉਂਦਾ
ਉਹ ਉੱਪਰ ਉੱਪਰ ਤੇ ਦਿਖਾਈ ਜਾਂਦਾ ਲੈ।
ਹੈ। ਆ ਲੈ, ਚੌਥੀ ਪਹਾੜ ਹੈ ਵੀ ਇਹਨੇ ਰੋਟਾਵੇਟਰ ਨੂੰ ਜੋਤਾ ਪਾਈ ਆ ਮਾਰਚ ਵਿੱਚ।
ਹਾਂ, ਉਹ ਰੂਟਾਮੀਟਰ ਕਿਹਾ ਛੋਟਾ ਹੀ ਲੱਗਦਾ ਨਾ।
ਸੱਤ ਫੁੱਟ ਦਾ ਛੋਟਾ ਜਿਹਾ ਲੱਗਦਾ। ਹੁਣ ਸਮਾਨ ਬੜੇ ਆ ਗਏ।
ਹਾਂ, ਭਾਰੀ ਆ ਗਏ ਨਾਲੇ ਹੁਣ ਤਾਂ
ਆਪਾਂ ਤਾਂ ਖਾਦ ਬਣਾਤੀ ਨਹੀਂ, ਹੁਣ ਨੂੰ ਪੈਸੇ ਵੱਟ ਲੈਣੇ ਤੇ ਜੇ ਕਦਰ ਹੁੰਦੀ ਸਰੋਂ ਦੇ ਸੋਚ
ਬਾਈ। ਉਹ ਮੈਂ ਉਹੀ ਗੱਲ ਆਪਣੀ ਵੀਡੀਓ 'ਚ ਦੱਸਿਆ, ਮੈਂ ਕਿਹਾ ਦੋ ਸਾਲ ਪਹਿਲਾਂ ਜੱਗੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਹਜ਼ਾਰ ਨੂੰ ਵੀ ਗਈ ਆ।
ਪੁੱਛਦੇ ਹੁੰਦੇ ਤੇ ਜਾਂ ਸਰੋਂ ਵੜਤੀ ਜਦੇ ਗੇੜੇ ਘਰ ਬਾਈ ਮੇਰੀ ਰਹੀ ਢੇਰੀ
ਹਾਂ ਹਾਂ, ਆਹ ਦੇਖ ਲਓ ਹੁਣ ਬਾਈ
ਵਿੱਚ ਵਾਹੁਣੀ ਪੈ ਗਈ।
ਵਿੱਚ ਪਾਉਣੀ ਪੈ ਗਈ। ਉਹ ਉਹੀ ਕੰਮ ਆ, ਜੇ ਤੂੜੀ ਆ ਆਪਾ ਤਾਂ ਇਹ ਵੀ ਆਪੇ ਆ, ਨਹੀਂ ਇਹ ਡਾਊਨ ਆ ਸਭ ਕੁਝ, ਤੂੜੀ ਡਾਊਨ ਆ, ਸਭ ਕੁਝ ਡਾਊਨ ਆ। ਰੌਣੀ ਕਰੂਗਾ ਨਾ, ਰੋਗਿੱਲ ਤਾਂ ਹੈ ਨਹੀਂ।
ਬੂਟੇ ਦੇਖ ਲੈ ਕਿੰਨੇ ਆਊਟ ਲਾਏ ਵੇ ਭਈਆਂ ਨੇ।
ਹਾਂ, ਮੇਰੇ ਦੇਖ ਮੇਰੇ ਦੇਖਿਆ ਸਤਵੀਰ ਵੱਲ ਜਗ੍ਹਾ ਹੀ ਨਹੀਂ ਛੱਡੀ ਹੋਈ।
ਆਓ ਉੱਤੇ ਵੀ ਗੜਬੜ ਕਰੀ ਦੀ।
ਮੈਂ ਕਿਹਾ ਜੇ ਕਿਤੇ ਹੋਰ ਤਾਂ ਖੇਤ ਹੁੰਦਾ ਉਹ ਕਲੇ।
ਦਾ ਕਹਿੰਦੇ ਉੜਨਾ ਗੇਰ
ਹਾਂ, ਜਹਾਜ਼
ਇਹ ਹੋਰ ਤੀਆ
ਜਹਾਜ਼
ਹੁਣ ਜ਼ੋਰ ਪਰਖੂਗਾ ਆਖਰੀ ਫਾਟਮਾ ਲੈ ਹੁਣ ਜ਼ੋਰ ਪਰਖਦਾ
ਇਹ ਟਰੈਲੀ ਮੁਕਾਬਲੇ ਚੱਲਦੇ ਆ। ਚੱਲ ਚੱਲ ਦੇਖੀ ਪਿੱਛੇ ਹੋਇਆ।
ਮਾਸੜ, ਜ਼ੋਰ ਪਰਖਦਾ ਤੀਆ ਹਾਈ ਲਾ ਕੇ।
ਹੂੰ
ਹਾਂ, ਤੇ ਸ਼ੌਂਕ ਦਾ ਕਿਹੜਾ ਦਾ ਇਹ
ਸ਼ੌਂਕ ਦਾ ਕਿਹੜਾ
ਹੂੰ
ਲਾਸਟ ਵਾ ਬਾਅਦ ਮੈਂ ਇਹ ਤਾਂ ਰਲੇ ਗਏ ਆ।
ਇਹ ਬਾਲੀ ਕਿਹੜਾ ਦੇਣਾ ਬੰਦਾ ਇੱਕ ਰਲ ਗਿਆ। ਹਾਂ, ਹੁਣ ਮੇਰੀ ਸਲਾਹ ਵੀ ਸੁਹਾਗਾ ਮਾਰ ਦੇਵਾਂ।
ਮਿਹਨਤ ਮਿਹਨਤ ਕਰ ਨਹੀਂ ਸੋ ਅੱਗੇ ਨੇ ਇਕੱਠੀ ਕਰ ਦੇਣੀ ਤੇਰੀ ਹੋ
ਉਹ ਨਹੀਂ ਨਹੀਂ,
ਉਹ ਗੱਲ
ਜਾਣੀ। ਉਹ ਖੇਤ ਕਿਹੜਾ ਕਰਕੇ ਕਿਆ ਫਾਇਦਾ,
ਮਹਾ ਪੋਲਾ ਜਿਹਾ ਹੀ ਮਾਨ ਆ।
ਉਹ ਤਾਂ ਬੀਜ ਦਾ ਕੁਛ
ਫਿਰ ਪਾ ਬੀਜਣਾ
ਰੌਣੀ ਕਰਨਾ ਉਹੀ ਤਾਂ ਗੱਲ ਆ।
ਰੌਣੀ ਇੱਕ ਨਹੀਂ ਕਰਦੇ
ਕੋਈ ਨਾ, ਬੱਤ ਨਹੀਂ ਆਉਣਾ ਇਹਨੇ
ਲੈ।
ਉਹ
ਪੱਧਰਾ ਕਰ ਦੇਣਾ
ਹਾਂ, ਸਿਆਲ ਆ ਬੱਲੇ ਤੇਰੇ, ਦੇਖੋ ਕੰਮ ਇਹ ਤਾਂ ਉਹੀ
ਲੈ ਬੂਟੇ ਆ ਤੇਰੇ ਨੀਲਾ ਕਿਹੜਾ ਚੱਲਦਾ ਬੂਟੇ ਆ ਸਮਾਂ ਤੇ ਵਧੀਆ ਵੱਧ ਪਾਣੀ ਪਵੇ ਬੂਟਿਆਂ ਨੂੰ।
ਮਹਾ ਨਾਲੇ ਪੱਧਰਾ ਜਿਹਾ ਹੋ ਜਾਊਗਾ।
ਲੈ ਤੈ ਉੱਚਾ ਨੀਵਾਂ ਕਰ ਲੈਣਾ ਇਹ।
ਲੈ। ਹਾਂ, ਬਾਵਾ ਬਹੂਆ ਨਾ।
ਹਾਂ, ਇਹਦੇ ਪਾ ਸੁਹਾਗਾ ਲੋਟ ਨਹੀਂ ਆਉਣਾ, ਬਾਅਦ ਮੈਂ ਗਲੇ ਤੇ ਲੋਟ ਆਉਣਾ ਇਹਨੇ।
ਤੂੰ ਮੇਰੇ ਕਹਿੰਦਾ ਰੂਟਾ ਬੀਟਰ ਖੜਾ ਦੇ, ਸੁਹਾਗਾ ਦੇ ਪਵਾ।
ਮੇਰੇ ਭਾਵੇਂ ਤਾਂ ਪਲਾਉ ਪਾ ਲੈ, ਤੈਨੂੰ ਜਵਾਬ ਆ।
ਹਾਂ ਹਾਂ
ਉਹ ਮਾਰ ਲੈ ਭਾਈ, ਨਹੀਂ ਮੰਨਣੀ ਜੇ।
ਇਹਦਾ ਮਤਲਬ ਤੂੰ ਇਕੱਠਾ ਕਰਾਉਂਗਾ ਢਿੱਡ ਦਾ।
ਜੇਸੀਬੀ ਲਿਆਉਣੀ ਉਹ ਮੰਗਾ ਲੈਂਦੇ ਆ ਫੇਰ, ਨਹੀਂ ਮੰਨਣੀ ਜੇ।
ਨਹੀਂ ਨਹੀਂ, ਇੰਨਾ ਨਹੀਂ ਹੁੰਦੇ।
ਪਰ ਸੁਹਾਗੇ ਦੀ
ਜੀ,
ਤਿੰਨ ਸਾਲ ਤੱਕ, ਤਿੰਨ ਸਾਲ ਤੱਕ ਜੇਸੀਬੀ ਆਊਗੀ ਖੇਤ ਚ, ਤਿੰਨ ਸਾਲ ਤੱਕ ਜੇਸੀਬੀ।
ਸੁਹਾਗੇ ਦੀ ਲੋੜ ਨਹੀਂ, ਸੁਹਾਗੇ ਸੁਹਾਗੇ ਦੀ ਲੋੜ।
ਇਹ ਤਾਂ ਹੁਣ ਪਰ ਖੇਤ ਚ ਆਉਣੀ ਆ।
ਉਹ ਜੱਗੇ ਸੁਹਾਗੇ ਦੀ ਲੋੜ ਤੈਨੂੰ ਮੈਂ ਦੱਸਦਾ, ਇੱਥੇ ਲੋੜ ਨਹੀਂ ਹੈਗੀ। ਉਹ ਖੂੰਜੇ ਨਾ ਥੋੜੇ ਜਿਹੇ ਉਹ ਹੈ, ਉਹ ਪੱਧਰੇ ਹੋ ਜਾਣੇ ਆ।
ਉਹ ਮਾਸੜ ਹੁਣ ਵਿਹਲੇ ਹੁਣੀ ਜਿਹੜਾ ਕਢਾ ਦੇ ਦੀ ਇਹਨੇ।
ਉਹ ਜਾ
ਹੁਣੇ ਬੁਲਾ ਲਾ ਜੇਸੀਬੀ।
ਟਾਈਮ ਟਾਈਮ ਹਾਂ, ਤੈਨੂੰ ਮੈਂ ਕਹਿਣਾ ਵੀ ਤਿੰਨ ਸਾਲ ਤੱਕ ਕਢਾਉਂਗਾ ਜਦੋਂ।
ਨਹੀਂ ਟਾਈਮ ਨਹੀਂ ਤੁਸੀਂ
ਆਓ ਵੇ, ਹੁਣ ਜੜਾ ਕਢਾ ਦੇ ਬੂਟੇ ਵੇਪਟਾ ਦੀ।
ਪਹਿਲਾਂ ਤਾਂ ਇਹਨੇ ਦਮ ਤੋੜਤਾ ਯਾਰ ਮੇਰਾ, ਜਿਹੜੇ ਖੰਡਾਇਆ ਵਿੱਚ ਜਗਾੜ
ਆਏ ਮਿਹਨਤ ਬਹੁਤ ਕਰੀ।
ਸਾਰੇ ਚ ਖੜਾਤੀ ਹੈ।
ਸਾਰੇ ਖੇਤ 'ਚ ਆਈ ਪੂਰੀ ਉਹ।
ਅੱਛਾ,
ਜੇ ਵੱਡੀ ਸਾਰੇ ਜੋ ਆਊਗੀ ਤਾਂ ਸਾਰੇ ਜੋ ਹੀ।
ਮੈਂ ਤਾਂ ਉੱਥੇ ਤਸਲੇ ਨਾਲ ਖੜਾਤੀ।
ਹੋਏ
ਤੇਰੀ ਤਾਂ ਮੈਂ ਦੇਖੀ ਆ ਖੰਡੀ ਵੀ, ਇਹ ਤਾਂ ਰੂਟਾ ਬੀਟਰ ਨੇ ਖੰਡਾ ਦਿੱਤੀ, ਤਸਲੇ ਕਿਹੜੇ ਖੰਡਾਉਣੀ ਸੀ?
ਹਾਂ,
ਸਿੱਧੀ ਗੱਲ ਕਰਨ ਦਾ ਇੱਕ ਤਾਂ ਹੋਵੇ ਉਹਲੇ ਤੇ ਚੀਜ਼ ਹੈ।
ਹਾਂ
ਹੁਣ ਇਹ ਪਹੀ ਪਰ ਤੇ ਬੰਦੇ ਨੂੰ ਦਿਖਦੀ ਨਹੀਂ ਵੀ ਕਿਆ ਕਰਿਆ ਵਾ ਇੱਥੇ।
ਫਿਰ ਮੈਂ ਤੈਨੂੰ ਮੈਂ ਚੁੱਕਿਆ ਕਿ ਹਾਂ, ਮੈਂ ਕਿਹਾ ਮੈਂ ਉੱਥੇ ਖੜਾਤੀ।
ਹਾਂ ਆਹੋ, ਇਹਦਾ ਤੂੰ ਜ਼ਬਾਨ ਤਾਂ ਜਦੇ ਬਦਲਤੀ। ਪਹਿਲਾਂ ਤਸਲਿਆਂ ਗੱਲ ਤਸਲਿਆਂ ਗੱਲ ਕਹਿ ਕੇ ਜਦੇ ਮੈਂ ਉੱਥੇ ਲਾ।
ਨਹੀਂ ਨਹੀਂ, ਆ ਮਾਸੜ ਤਸਲਾ ਮੇਰੇ ਕੋਲ ਹੈਗਾ ਤਾਂ।
ਹਾਂ
ਅੱਛਾ,
ਹਾਂ, ਨਾ ਨਾ
ਵਰਤਿਆ ਨਹੀਂ।
ਪਰ ਹਿੰਮਤ ਨਹੀਂ ਪਈ,
ਵਰਤਿਆ ਉਹ ਯਾਰ ਰੂਟਾਮੀਟਰ ਇੰਨੀ ਜੇ ਇੰਨੀ ਕੁ ਵੀ ਤਾਂ ਯਾਰ ਰੂਟਾਮੀਟਰ ਚੜ ਜੂ ਉਹਦੇ, ਮੈਨੂੰ ਆਪ ਦੱਸ, ਫੇਰ ਖੜਾਉਣੀ ਤਾਂ ਪੈਣੀ ਉਹਦੀ।
ਖੰਡਾਉਣੀ ਪੈਣੀ ਸੀ।
ਮਾਸੜ ਦਾ ਉਦੋਂ ਸਰੋਂ ਨਾਲ ਲਿਆਇਆ ਪਿਆ ਤਾ, ਮਾਸੜ ਨੂੰ ਕਿਆ ਕਹੀਏ।
ਥੋੜੀ ਥੋੜੀ
ਦੇਖ ਬਈ ਗੱਲ ਸੁਣ
ਹਾਂ,
ਥੋੜੀ ਖੰਡਾਈ ਆ, ਥੋੜੀ ਖੰਡਾਈ ਆ ਉਹਨੇ।
ਸਰੋਂ ਨੇ ਤੈਨੂੰ ਮੈਂ ਕਿਆ ਕਿਹਾ ਤਾ ਵੀ ਭਈ ਇਹ ਕਹਿੰਦੇ ਵੀ ਸੱਤ ਨਹੀਂ ਨਿਕਲਣੀ, ਵੀ ਤੂੰ ਕੱਢ ਲੈ।
ਹਾਂ ਹਾਂ
ਇਹ ਕਹਿੰਦਾ ਵੀ ਤੂੰ ਪਹਿਲਾਂ ਕਢਾ ਲੈ। ਮਹਾਂ ਭਈਆ ਨੇ ਜਵਾਬ ਦਿੱਤਾ ਕੱਲ ਨੂੰ ਚਾਰ ਵਜੇ ਨਿਕਲਣੀ ਹੈ, ਸਮਝਿਆ?
ਹਾਂ ਹਾਂ
ਕਹਿੰਦਾ ਚੱਲ ਠੀਕ ਹੈ, ਕਹਿੰਦਾ ਫਿਰ ਆਪਾਂ ਸ਼ਾਮ ਨੂੰ ਕੱਢਣੀ, ਮੈਂ ਕੱਢ ਦੂੰਗੇ।
ਹਾਂ
ਜਦ ਫਿਰ ਮੈਂ ਦੇਖਿਆ ਤੂੰ ਟਾਈਮ ਲਾ ਗਿਆ, ਤੈਨੂੰ ਫੋਨ ਕਰਿਆ, ਕਹਿੰਦਾ ਹਨੇਰਾ ਹੋ ਜਾਣਾ ਵੀ ਟਾਈਮ ਉਹਦੇ ਨਿਕਲਣੀ ਹੈ।
ਹਾਂ ਹਾਂ
ਫਿਰ ਜਦੋਂ ਟਾਈਮ ਲਾ ਗਿਆ, ਮੈਂ ਹੈਗਾ ਟਾਈਮ, ਭਈਏ ਕਹਿੰਦੇ ਲਿਆ ਵੀ ਅਸੀਂ ਕੱਢ ਦੇਣੀ ਹੈ।
ਚੱਲ ਨਿਬੜਦਾ ਵਧੀਆ ਹੋ ਗਿਆ।
ਇਹ ਸੁਪਰੀਮ ਕੋਰਟ ਮੰਗੋ ਜਦ ਕਦੇ ਕਹਿੰਦੇ ਕਰੇ ਕੱਲ ਨੂੰ, ਕਦੇ ਕਹਿੰਦੇ ਕਰੇ ਆ ਗਏ ਭਈਏ, ਕਦੇ ਕਹਿੰਦੇ ਕਰੇ ਆ ਗਿਆ
ਨਿਬੜ ਗਿਆ, ਵਧੀਆ ਹੋ ਗਿਆ। ਉਹ ਨਹੀਂ ਨਹੀਂ,
ਉਹ ਫੇ
ਜੱਗਾ।
ਜੇ ਤਾਂ
ਇੱਧਰ ਕੰਮ ਭਈਆਂ ਬਟ ਬੈਠਦਾ ਤੇਰਾ ਆਪਣੇ ਹੱਥੀ ਦਾ।
ਹਾਂ
ਇੱਕ ਹੋਰ ਹੈ, ਜੇ ਤਾਂ ਆਪਣੀ ਚੀਜ਼ ਹੋਵੇ ਜਦ ਮਰਜ਼ੀ ਲੈ ਕੱਢ ਲੈ।
ਹਾਂ ਹਾਂ
ਹੂੰ
ਥ੍ਰੈਸ਼ਰ ਵਾਲਾ ਵੀ ਦੇਖਣਾ,
ਹਾਂ
ਹੂੰ
ਭਈਏ ਵੀ ਦੇਖਣੇ ਆ।
ਹਾਂ
ਹੂੰ
ਫਿਰ ਤਾਂ ਕਰਕੇ ਤਾਂ ਹੁਣ ਮਹਾ ਲੋਟ ਇੱਕ ਠੰਡਾ ਮੌਸਮ ਹੈ, ਇਹਨਾਂ ਨੇ ਕੱਢ ਦੇਣੀ ਹੈ।
ਇਹ ਥ੍ਰੈਸ਼ਰ ਵਾਲਾ ਤਾਂ ਕੋਈ ਗੜਬੜ ਨਹੀਂ, ਥ੍ਰੈਸ਼ਰ ਤਾਂ ਚਾਹੇ ਸਾਲਾ ਰਾਤ ਨੂੰ ਦੋ ਵਜੇ ਲਿਆਉਣਾ ਪੈਂਦਾ, ਇਹ ਗੱਲ ਛੱਡ ਦੇ ਤੂੰ।
ਇਹ ਹੁਣ ਤੂੰ ਗੱਲ ਜੀ ਨਾ ਛੱਡਿਆ ਇਹਦੇ ਪਰ।
ਨਹੀਂ ਤੈਨੂੰ ਮੈਂ ਕਿਹਾ,
ਥ੍ਰੈਸ਼ਰ ਰਾਤ ਨੂੰ ਢਾਈ ਵਜੇ ਵੀ ਆ
ਹਾਂ
ਖੜ ਜਾ ਖੜ ਜਾ ਇੱਕ ਮਿੰਟ,
ਜਾਂਦਾ।
ਹਾਂ
ਹਾਂ
ਮੈਂ ਤੈਨੂੰ ਕਿਹਾ ਵੀ ਜੱਗੇ ਭਈਏ ਮੰਨ ਕੇ ਵੀ ਸਰੋਂ ਕੱਢਣੀ ਹੈ, ਤੂੰ ਕਹਿੰਦਾ ਹੁਣ ਕਾਲੀ ਹੈ, ਕਹਿੰਦਾ ਕੱਲ ਨੂੰ ਕੱਢੂਗੇ।
ਹਾਂ ਹਾਂ ਮੈਂ ਪਤਾ ਕਾਹਦੇ ਡਰਦਾ ਤਾ, ਸੁੱਖੇ ਮਿਸਤਰੀ ਨੇ ਪੰਜ ਵਜੇ ਫਰਸ਼ ਪਾਉਣ ਆਉਣਾ ਤਾ, ਮੈਂ ਇਹਨੂੰ ਕਹਿੰਦਾ ਤਾ ਵੀ
ਆ ਆਹ ਚੀਜ਼ ਤੇ ਮੈਂ ਡਰਦਾ ਦਾ ਵੀ ਟਾਈਮ ਗੱਲ ਫਿਰ ਮੇਰਾ ਕੰਮ
ਹਾਂ
ਕੱਲ ਨੂੰ ਕਢਾ ਲਈ।
ਕਰਨਾ, ਇਹੀ ਤੇ ਮੈਂ ਚੱਲਦਾ ਦਾ।
ਹਾਂ
ਫੇਰ ਇਹ ਕਹਿੰਦਾ ਨਹੀਂ ਕੱਢਣੀ, ਮੈਂ ਫੇਰ ਟਰੈਕਟਰ ਤੇਰੇ ਖੜਾਇਆ ਉਹਨਾਂ, ਮੈਂ ਕੱਢਣੀ ਤਾਂ ਹੀ ਆਪੇ ਆ ਭਾਈ, ਮੈਂ
ਹਾਂ
ਹਾਂ
ਚੱਲਿਆ।
ਕੱਢਤੀ, ਮੈਂ ਤਾਂ ਲੱਦ ਲਈ ਉੱਪਰ, ਲੱਦ ਕੇ ਮੈਂ ਇਹਦੀ ਛਾਪਟ ਕਿਤੇ ਨੂੰ ਕਹਿੰਦੀ ਉੱਪਰ ਨਹੀਂ ਜਾਣੀ ਹੈਗੀ ਸਰੋਂ।
ਹੂੰ।
ਉਹ ਨਾ ਤਾਂ ਇਹਦੇ ਘਰ ਗਲੀ ਮੈਂ ਵੜਨਾ ਦਾ ਉਹ, ਇੱਕ ਉਹਦੀ ਹਵਾ ਨਹੀਂ ਭਰਾਈ ਹਲੇ, ਫੇਰ ਉਹ ਜ਼ਿਆਦਾ ਮੋੜ ਦਿੰਦਾ ਤੂੰ ਟਾਇਰ ਲੱਗ ਜਾਂਦਾ, ਸ਼ਾਫਟ ਕੱਢੇ ਵੀ ਨਾ ਮੁੜਦਾ ਨਹੀਂ, ਖਾਸੇ ਪੰਗੇ ਤੇ
ਹਾਂ ਮੈਂ ਤਾਂ ਚਾਹੇ ਤੇ ਛਾਪਟ ਹੋ ਗਈ।
ਤੂੰ ਗੇਅਰ ਪਾ ਕੇ ਸ਼ਾਫਟ ਕੱਢਣੀ ਹੁੰਦੀ, ਇੱਕ ਨਹੀਂ ਲੈ ਕੇ ਜਾਣਾ ਤਾਂ ਪਤਾ ਤਾਂ ਲੱਗਦਾ ਪਿੰਡ 'ਚ ਬਈ ਸਰੈਸਰ ਚੱਲ ਪਿਆ।
ਨਹੀਂ ਨਹੀਂ ਨਹੀਂ, ਮੈਨੂੰ ਪਤਾ ਉਹਨਾਂ ਛਾਪਟ ਛੂਟ ਦਾ ਕੋਈ ਇਕੱਠਾ ਕਰ ਦੇਣਾ ਤਾਂ ਮੈਂ ਤਾਂ ਹੀ ਜਿਹੜਾ ਤਾਂ ਹੀ ਮੈਂ
ਲੈ
ਸ਼ਾਫਟ ਨਹੀਂ ਸਕੰਜਾ।
ਸਕੰਜਾ ਪਾ ਕੇ ਲਿਆ ਫਿਰ।
ਹਾਂ ਉਹ ਨਾਲੇ ਘਰ ਚਲੇ ਗਿਆ ਸਿਰੇ,
ਹਾਂ
ਇਹ
ਨਾਲੇ ਟਿਕਾਣੇ ਲੱਗ ਗਿਆ। ਹੜੰਬੇ 'ਤੇ ਜਾਣਾ ਨਹੀਂ ਤਾਂ
ਟਿਕਾਣੇ ਚਲੀ ਗਿਆ। ਨਹੀਂ ਨਹੀਂ ਠੀਕ ਹੈ।
ਇਹ ਤਾਂ ਹੈ।
ਹੁਣ ਮੇਰੇ ਖਿਆਲ
ਹੂੰ
ਹੜੰਬੇ 'ਤੇ ਮਾਲ।
ਵੀਰ ਬਣ ਕੇ ਪਾ ਦੋ ਸੁਹਾਗਾ, ਮੈਂ ਫਿਰ ਮੋਟਰ ਦਵਾਂ ਦੱਬ ਕੀਲੀ ਨੂੰ।
ਹਾਂ ਜਣੀ ਹਟਣਾ ਨਹੀਂ ਤਾਂ, ਮੰਨਣੀ ਨਹੀਂ ਦੋ ਬੰਦਿਆਂ ਦੀ,
ਓ ਯਾਰ ਇੱਕਣਾ ਹੀ ਕਰਦੇ ਆ ਮਾਸੜ, ਤੂੰ ਕਿਹਾ ਹੀ ਇਹ ਗੱਲਾਂ ਯਾਰ।
ਆਏ ਹਾਏ, ਪਵਾ ਦੋ ਮਾੜਾ ਜਿਹਾ ਵੀਰ ਬਣ ਕੇ, ਉਹ ਖੁੰਝੇ
ਮੰਨਦਾ ਨਹੀਂ।
ਨਹੀਂ ਨਹੀਂ, ਇੱਕਣਾ ਹੀ ਕਰ ਆਉਣੀ ਸਾਡੀ ਵੀ ਸਾਲੀ ਮੰਨ ਲਾ।
ਖੁੰਝੇ 'ਚ ਪੱਧਰੇ ਕਰ ਦਵਾਂ ਬਸ ਮੈਂ।
ਹਾਂ ਅਸੀਂ ਆਏ ਆ ਇੰਨੀ ਦੂਰ ਤੇ ਦੋ ਬੰਦੇ ਚੱਲ ਕੇ ਤੇਰੇ ਕੋਲ, ਇੰਨੀ ਕੁ ਤਾਂ ਲਾਜ ਰੱਖ ਲਾ।
ਹਾਂ, ਉਹ ਕਿਤੇ ਨਹੀਂ, ਤੂੰ ਮੈਨੂੰ ਐਂ ਦੱਸ, ਕਿਤੇ ਧੁੰਦਾਂ ਪੈਂਦੀਆਂ ਆ ਬੂਟੇ ਵਿੱਚ ਆ ਤੇਰੇ ਉਹੀ ਬਸ
ਓਹੋ, ਮੈਂ ਕਹਿੰਦਾ ਵੀ ਬੱਤ ਦਾ ਚਾਰ ਦਿਨ ਨੂੰ ਆ ਜਾਊਗਾ, ਪਰ ਜਿਹੜਾ ਉਹ ਖੁੰਝੇ ਵਿੱਚ ਟੋਬੇ ਬਣੇ ਉਹ ਨਹੀਂ ਲੋਟ ਆਉਣਾ ਹੈਗੇ।
ਫੇਰ।
ਉਹ ਹੱਥਾਂ ਵਾਲੇ ਜਿੰਦੇ ਨੇ ਖਿਚਾ ਦਨੇ, ਪਰ ਸੁਹਾਗਾ ਨਾ ਮਾਰ।
ਮੈਨੂੰ ਪਤਾ ਤੁਸੀਂ ਤੁਸੀਂ ਖਿਚਾਉਣਾ ਮੇਰੇ ਕੋਲ। ਹਾਂ
ਇਹ ਨਹੀਂ ਮੰਨਦਾ, ਇਹ ਨਹੀਂ ਮੰਨਦਾ।
ਹਾਂ, ਆਹ ਉਹਦੇ ਚਿੜੀ ਬਹੁਤ ਟਾਈਮ ਬਾਅਦ ਦੇਖੀ ਆ ਦਾ।
ਕਰ ਜਾ ਕਰ
ਲੈ ਐਨੀ ਰੇਸ ਨਾ ਦੇ, ਅੱਜ ਮਿਸਤਰੀ ਵੀ ਛੁੱਟੀ ਪਰ
ਐਤਵਾਰ ਅੱਜ ਨਹੀਂ, ਅੱਜ ਤਾਂ ਬਾਹਰ ਆ ਹੈਗੇ ਹੈਗੇ ਅੱਜ ਤਾਂ ਨਹੀਂ।
ਛੁੱਟੀ ਅੱਜ ਵੀਕਐਂਡ ਆ। ਚਲੋ ਜੀ।
ਅਰੇ ਸਾਨੂੰ ਖੇਤ ਜ਼ਿਆਦਾ ਪਤਲਾ ਹੋ ਗਿਆ ਲੱਗਦਾ ਇਹ।
ਹੈ
ਖੇਤ ਜ਼ਿਆਦਾ ਵੱਟ ਹੋ ਗਏ ਕਹਿੰਦਾ,
ਉਹ ਖੇਤ ਮਹਾ ਡੂੰਗਾ ਬਾਹ ਹੋ ਗਿਆ, ਸੁਹਾਗਾ ਪਾ ਦੋ।
ਹਾਂ ਹਾਂ ਜੱਗੇ ਜਿਹੜੇ ਥੱਲੇ ਲੋਕ ਆ, ਹਾਂ ਉਹਨਾਂ ਤਾਂ ਹੀ ਫੋਨ ਆਉਂਦੇ ਆ।
ਉਹਨਾਂ ਦੇ ਸਿਰ ਵੜਤੇ ਨੇ।
ਉਹ ਤਾਂ ਹੀ ਕੋਈ ਖੇਤ ਲਾਲ ਹੋਇਆ ਉਧਰ ਕਹਾਂ ਵੱਢ ਹੋ ਗਏ ਕਿਲੋ।
ਹਾਂ ਤਾਂ ਉਹਨਾਂ ਤਾਂ ਹੀ ਫੋਨ ਆਉਂਦੇ ਆ ਵੀ ਸਾਡੀ ਛਾਤੀ ਹਿੱਲਦੀ ਆ।
ਇਹਨੇ ਸਾਢੇ ਛੇ ਫੁੱਟੇ ਉਹ ਵੱਢ ਹੋ ਗਏ।
ਲਿਆ ਉਹ ਲਿਆ ਉਰੇ ਲਿਆ,
ਆ ਕੇ
ਹਾਲ
ਚੱਲ ਚੱਲ ਚੱਲ। ਉਰੇ ਵਾਲੇ ਕਿੱਥੇ ਜਾ ਬੇਟਾ?
ਹਲੇ ਤਾਂ ਭਾਦੋ ਆਉਣੀ ਆ, ਤੁਸੀਂ ਹੁਣ ਏਲੇ ਫਿਰਦੇ ਆ।
ਭਾਦੋ ਵਾਂਗੂ ਹੀ ਧੁੱਪ ਪੈਂਦੀ।
ਪੱਦ ਵਾਲੀ ਨੂੰ ਪਾਉਣਾ।
ਜਾਂ ਹੁਣ ਤੂੰ ਰੌਣੀ ਕਰਨ ਨੂੰ ਸੁਹਾਗਾ ਮਾਰਨ ਲੱਗਿਆ, ਤੂੰ ਵੀ ਤਾਂ ਹਿੱਲਿਆ ਹੋਈ, ਅਸੀਂ ਵੀ ਹਿੱਲੇ ਹੋਏ ਆ।
ਉਹ ਸੁਹਾਗਾ ਨਹੀਂ ਬਚਣਾ ਤੇਰਾ, ਅੱਧੀ ਸ਼ਾਵੜ ਦਾ ਘਰ ਛੱਡਿਆ ਆ।
ਉਹ ਨਹੀਂ।
ਮਾਸੜੇ ਅੱਜ ਪ੍ਰੋਗਰਾਮ ਚ ਗਿਆ ਤਾਂ।
ਹਾਂ,
ਅੱਜ ਪ੍ਰੋਗਰਾਮ 'ਚ ਕੀ ਕਹਿੰਦਾ ਇਹ ਦੱਸ, ਤਾਂ ਹੀ ਸਾਲਾ ਗੜਬੜ ਆ।
ਪ੍ਰੋਗਰਾਮ ਤਾਂ ਰਹਿ ਗਿਆ ਖਾਣਾ ਯਾਰ।
ਅੱਛਾ
ਨਹੀਂ ਉੱਥੇ ਤੇ ਆਇਆ ਨਹੀਂ ਤੂੰ ਫੇਰ
ਆਇਆ ਤਾਂ ਉੱਥੇ ਤੇ ਆ।
ਆਹ ਦੇਖੋ, ਆ ਆ ਮੀਂਹ ਵਾਂਗੂ ਗਿਰਦੇ ਆ।
ਕਰ ਪਿੱਛੇ
ਆ ਕਿਆ ਕਰਦਾ
ਹਾਂ
ਸ਼ਾਵੜ ਤਾਂ ਲਿਆ ਹੁਣ।
ਉਂਗਲੀ ਪਾ ਲਾ,
ਪੈਨ ਕਿੱਥੇ ਆ ਦੀ
ਆ ਥੋੜੀ ਬਣੀ
ਪੈ ਜਾਣੀ।
ਹੈਗੀ।
ਇਹਨੂੰ ਵੀ ਪੂਰਾ ਤੇਲ ਤੂਲ ਦਿਖਾ ਦੋ।
ਹਾਂ
ਗੱਲ ਸੁਣ, ਤਾਂ ਥ੍ਰੈਸ਼ਰ ਧੋ ਕੇ ਹੀ ਲਾਇਆ ਤੇ ਗਰੀਸ ਤਾਂ ਨਹੀਂ ਕਰਿਆ ਹਲੇ ਉਹਨੂੰ।
ਕਰਿਆ ਵਾ
ਅਸੀਂ ਤਾਂ ਦੇਖਿਆ ਨੀ ਹੈਗਾ, ਹੁਣ ਕਰਨ ਲੱਗਿਆ ਬਾਅਦ ਚ।
ਕੱਲੇ ਕੱਲੇ ਨੂੰ ਗਰੀਸ ਕਰਿਆ ਵਾ।
ਹੁਣ ਅਸੀਂ ਦੇਖੂਗੇ ਵੀ ਕਿਹੜੇ ਸੰਦ ਨਹੀਂ ਚੱਲਦੇ।
ਓਏ ਸਾਡੇ ਖੇਤ ਬੜੇ ਮੂੰਹ ਹੀ ਕਰਿਆ।
ਹਾਂ, ਦੇਖੋ ਜੇ ਸਾਡੇ ਕੋਲ ਕਾਹ ਤੇ ਡੰਡਾ ਮੋਰਾ ਤੇ ਠੀਕ ਹੈ।
ਨਿੱਪ ਨਿੱਪਲ ਨਿੱਪਲ ਲੱਗੇ, ਠੀਕ ਆ, ਨਿੱਪਲ ਲੱਗੇ ਵੇ ਹੁਣ ਤਾਂ ਗੰਨ ਨਾਲੇ ਚੱਲਦਾ ਕੰਮ, ਅੱਗੇ ਵਾਲਾ ਕੰਮ ਨਹੀਂ ਰਿਹਾ। ਹੁਣ ਇਹਨੂੰ ਕਰਨਾ ਉੱਚਾ ਨਹੀਂ, ਮੈਂ ਇਹਨੂੰ ਪੱਧਰਾ ਨਹੀਂ, ਉੱਚਾ ਨਹੀਂ ਮੈਂ ਕਰਨਾ ਮੈਂ।
ਹਾਂ ਹਾਂ ਲੈ ਇਹ ਕਿਆ ਮੈਨੂੰ ਸਮਝ ਨਹੀਂ ਲੱਗੀ
ਬਾਈ ਦੱਸਿਓ ਜੇ ਕਿਸੇ ਨੂੰ ਸਮਝ ਲੱਗੀ ਵੀ ਕਿਆ ਇਹ।
ਬਾਈ, ਸਾਨੂੰ ਸਮਝ ਨਹੀਂ ਆਈ ਕਿਉਂਕਿ ਅਸੀਂ ਤਾਂ ਭਾਈ ਜੰਗਲਾਂ 'ਚ ਰਹਿੰਦੇ ਤੇ ਸਾਨੂੰ ਖੇਤੀ ਬਾਰੇ ਜਮਾਂ ਨੌਲੇਜ ਨਹੀਂ। ਮਾੜਾ ਹੀ ਆ ਕੇ ਕਰਨ ਲੱਗੇ, ਦੱਸਿਓ ਮਾੜਾ ਜਿਹਾ।
ਇਹ ਰੌਣੀ ਕਰਨ ਵਾਸਤੇ ਪ੍ਰੋਜੈਕਟ ਚੱਲ ਰਿਹਾ।
ਹਾਂ
ਮੇਰੇ ਹਿਸਾਬ ਨਾਲ ਜਿਹੜੀ ਮੇਰੀ ਸੋਚਣੀ ਆ ਵੀ ਟਰੈਕਟਰ ਨੂੰ ਖੜੇ ਨੂੰ ਹੋ ਗਿਆ ਅੱਠ ਨੌ ਮਹੀਨੇ, ਉਹ ਚੈੱਕ ਕਰਿਆ ਇਹਨੇ ਵੀ ਕੋਈ ਫਰਕ ਤਾਂ ਨਹੀਂ ਪਿਆ ਮੁੜਦਾ ਮੜਦਾ ਵੀ ਲੋੜ ਦੀ ਸਵਾ ਕੇ ਦੱਸ ਭਲਾ।
ਹੂੰ ਉਹ ਚੈੱਕ ਕਰਦਾ। ਹੂੰ ਮੁੜਦਾ, ਉਹ ਦੇਖੋ ਬਾਈ ਉਹ ਮੁੜਦਾ ਜਗ੍ਹਾ ਨਾ ਕਹੇ ਮੁੜਦਾ। ਉਹ ਗੱਲ ਆਏ ਆ ਬਾਈ ਜੱਗੇ, ਇਹ ਕਹਿੰਦਾ ਖੇਤ ਨੀਵਾਂ ਉਧਰ, ਇਹ ਮਿੱਟੀ ਤਾਂ ਉਧਰ ਲੈ ਕੇ ਜਾਂਦਾ ਨਹੀਂ।
ਲੈ ਕੇ ਆਇਆ।
ਆਹ ਦੇਖ ਲਓ ਬਾਈ, ਜਿੱਥੇ ਸਵਾਗਾ ਮਾਰਿਆ ਉੱਥੇ ਵੀ ਸੁੱਕਾ ਪਿਆ ਵਿੱਚ, ਵੀ ਕਦੇ ਕਹਿੰਦੇ ਲੱਗਿਆ ਹੋਇਆ ਹੀ ਨਹੀਂ।
ਇਹਨੂੰ ਸਬਰ ਜਾ ਜਾਣਾ ਵੀ ਮੈਂ ਮਾਰ ਲਿਆ।
ਹਾਂ ਵੀ ਬਹੁਤ ਖੇਤ ਵਾਏ ਅੱਜ। ਮੋੜ ਦੇ ਏ ਲੈ।
ਇਹ ਲੈ ਬ੍ਰੇਕ ਲਾ ਕੇ, ਇਹ ਲੈ ਇਹ ਲੈ, ਬਹੁਤ ਕਾਹਲੀ ਆ, ਸੀਜ਼ਨ ਚੱਲਦਾ।
ਹਾਂ ਉਹ ਹੌਲੀ ਹੌਲੀ ਬਾਲਾ, ਵੀਡੀਓ ਦੀ ਸਪੀਡ ਵਧਾ ਦੂੰਗੇ ਅਸੀਂ, ਕੋਈ ਨਹੀਂ, ਤੂੰ ਹੌਲੀ ਬਾਲਾ।
ਆ ਬੂਟੇ ਨਾਲ ਚੱਲੀ।
ਹਾਂ ਇਹ
ਲਾਇਆ ਹੀ ਨਹੀਂ ਥੱਲੇ, ਲਾਇਆ ਹੀ ਨਹੀਂ ਥੱਲੇ, ਲਾਇਆ ਹੀ ਨਹੀਂ ਥੱਲੇ, ਲਾਇਆ ਹੀ ਨਹੀਂ ਹੈਗਾ।
ਇਹ ਮੂਹਰੇ ਵੀ ਦੇਖ।
ਟੰਗ ਕੇ ਲੈ ਗਿਆ।
ਅੱਜ ਬਾਈ ਮਾਸੜ ਦੇ ਥੋੜਾ ਜਿਹਾ ਫਰਕ ਜਿਹਾ ਲੱਗਦਾ ਮਾਸੜ ਚ, ਹਨਾ?
ਉਹਨੂੰ ਲੱਗਦਾ ਕੁਝ ਆਦਾ ਵੇ ਦਾ
ਜਿੱਕਣਾ ਕੋਈ ਚੀਜ਼ ਦੀ ਟੈਨਸ਼ਨ ਹੁੰਦੀ ਹੈ ਨਾ।
ਉਹਨੇ ਲਾਇਆ ਹੀ ਨਹੀਂ ਹੈਗਾ।
ਜੱਗੇ ਕਿਹਾ ਯਾਰ ਆ ਦੇਗਾ ਫੜ ਛੱਡ ਗਈ ਵਿੱਚ।
ਕੈਸੇ ਕੈਸੇ ਲੋਕ
ਇੱਥੇ ਤਾਂ ਉਹ ਕੰਮ ਹੋਇਆ ਵਾ, ਚਲੋ ਭਰਾ ਇੱਥੇ ਤਾਂ ਕੰਮ ਖਤਰੇ ਵਾਲਾ।
ਆਹ, ਖਤਰੇ ਵਾਲਾ ਹੀ ਆ। ਚਲੋ ਸੇਵ ਕਰ, ਉਹੀ ਕੰਮ ਹੋ ਰਿਹਾ।
ਮਿਲਾਉਣੇ ਆ ਬਾਈ ਤੁਹਾਨੂੰ ਮਾਸੜ ਨਾਲ ਫੇਰ।
ਲੋ ਜੀ, ਕਰਤੀ ਮੋਟਰ ਲਾਈਟ ਹੈਗੀ ਜੀ ਵੀ ਇੱਕ ਕਿਆਰੇ ਨੂੰ ਆਪਾਂ ਨੇ ਪਹਿਲਾਂ ਪਾਣੀ ਪੈਂਦਾ ਕਰਤਾ, ਬਾਕੀ ਦੂਏ ਨੂੰ ਗੈਲ ਦੀ ਗੱਲ ਸਵਾਰ ਕੇ ਭਰੀ ਜਾਵਾਂਗੇ। ਕਿ ਖੁੰਝੇ ਮਾੜੇ ਮੋਟੇ ਉੱਚੇ ਨੀਵੇਂ ਜਿਹੇ ਹੋ ਜਾਂਦੇ ਆ ਬੂਟਿਆਂ ਦੇ ਵਿੱਚ, ਜਦ ਉਹੀ ਕਿਆਰੇ 'ਚ ਕਈ ਵਾਰ ਮੋੜ ਕੇ ਲਾਉਣਾ ਪੈ ਜਾਂਦਾ, ਫਿਰ ਸੁਹਾਗਾ ਛੱਡ ਦਿੰਦਾ ਮਿੱਟੀ ਇੱਕ ਪਾਸੇ। ਚਲੋ ਸੁਹਾਗਾ ਮਾਰ ਕੇ ਪੱਧਰੀ ਜਾਂਦਾ ਆਪਾਂ ਕਰ ਵੀ ਦਿੱਤੀ ਇੱਕ ਵਾਰ। ਬਾਕੀ ਜਿਹੜਾ ਹੋ ਗਿਆ ਮਾੜਾ ਮੋਟਾ ਕੋਹਲੀ ਨਾਲ ਕਰ ਦੇਣਾ ਆਪਾਂ, ਜਾਂ ਡੌਲਾਂ ਨੇ ਲਾਤੀਆਂ ਪਰਲੇ ਪਾਸੇ ਲਾ ਦਿੰਦੇ, ਇੱਕ ਵਾਰ ਘੁੰਮਤ ਹੋ ਜਾਊਗਾ ਪਾਣੀ, ਨਾਲੇ ਬੂਟਿਆਂ ਨੂੰ ਫਾਇਦਾ ਹੋ ਜਾਊ। ਬਾਕੀ ਟਾਈਮ ਤਾਂ ਬਹੁਤਾ ਲੱਗਣਾ ਨਹੀਂ ਹੈਗਾ। ਚਲੋ ਬਾਹੇ ਹੋਏ ਕਰਕੇ ਕੁਛ ਸਲਾਹ ਸਮਝ ਲਓ, ਨਹੀਂ ਤਾਂ ਬਾਰਾਂ ਕੁ ਮਿੰਟ ਪਾਣੀ ਕਣਕ ਦੇ ਕਿਆਰੇ 'ਚ ਪੈਂਦਾ ਰਿਹਾ ਆਪਣਾ ਵੀ ਜਦੇ ਭਰ ਜਾਂਦਾ। ਬਾਕੀ ਹਵਾ ਹੀ ਬਹੁਤ ਕੰਮ ਦੀ ਚੱਲਦੀ ਹੈ, ਬੱਦਲਵਾਈ ਵੀ ਹੋਈ ਵੀ ਹੈ, ਹੁਣ ਇੱਕਣੇ ਰਹਿਣਾ ਬੱਦਲਵਾਈ ਦਾ ਵੀ। ਕਣਕਾਂ ਵੀ ਹੁਣ ਦਿਨ ਪਰ ਦਿਨ ਪੱਕਦੀਆਂ ਜਾਂਦੀਆਂ। ਕੱਲ੍ਹ ਆਪਾਂ ਦਿਖਾਈ ਆ ਸਰਬਜੀਤ ਵਾਲੀ ਜ਼ਿਆਦਾ ਪੱਕੀ ਵੀ ਹੈ। ਲਓ ਜੀ, ਬਾਕੀ ਆ ਕੇ ਕਹਿੰਦਾ ਪਰਦੇਸੀ ਪਹੁੰਚ ਗਏ ਆਪਣਾ ਸਮਾਨ ਚੱਕਣ ਵਾਸਤੇ। ਲਓ ਜੀ, ਪੰਜ ਲਾਗ ਰਾਤੀ ਸਵਾਰ ਐਨ ਕਿਉਂ ਜਾਂ ਫੇਰ ਕੋਲ ਖੜੇ ਉਹਨਾਂ ਕੋਲ ਚੱਲੀ ਜਾਂਦਾ ਕੰਮ। ਹੁਣ ਇਹ ਪੱਧਰਾ ਜਿਹਾ ਹੋ ਜਾਣ ਨਾਲ ਜਾਂ ਬੱਤ ਆ ਗਿਆ, ਆਪਾਂ ਦੇਖਾਂਗੇ ਜੇ ਰੇਹ ਵਾਲਾ ਟੱਕਰ ਗਿਆ, ਨਹੀਂ ਤਾਂ ਫਿਰ ਇਹਨੇ ਵਿੱਚ ਪਾ ਦੇਣਾ ਆਪਾਂ ਨੂੰ ਉਹਦੇ ਬੂਟਿਆਂ ਲਾਗ ਲਾਗ। ਚਲੋ ਹੁਣ ਭਰਤਾ ਤਸੱਲੀ ਕਰ ਇੱਕ ਵਾਰ ਐਨ। ਵੈਸੇ ਪੀ ਜਾਣਾ ਪਾਣੀ ਲੱਜਣਾ ਨਹੀਂ ਹੈਗਾ, ਧੁੱਪਾਂ ਬਹੁਤ ਕੰਮ ਦੀ ਆ, ਹਵਾ ਚੱਲਦੀ ਆ ਬਹੁਤ, ਇਹ ਧਰਤੀ ਦਾ ਪਾਣੀ ਪੀ ਜਾਂਦੀ ਹੈ। ਤਰੀਕੇ ਨੂੰ ਪਿਆ ਪੱਧਰਾ ਜੇ ਇੱਥੇ ਦਾ ਸੁਹਾਗੇ ਗੱਲ ਵਧੀਆ ਹੋ ਜਾਂਦਾ ਜੀ। ਇਹ ਰੂਟਾਵੀਟਰ ਥੋੜ੍ਹਾ ਜਿਹਾ ਉੱਚਾ ਨੀਵਾਂ ਕਰ ਦਿੰਦਾ ਮੋੜਾਂ ਪਰ ਜਾ ਕੇ, ਕਰਤਾ ਸੁਹਾਗਾ ਵੀ ਦਿੰਦਾ, ਜਾਣੀ ਸੁਹਾਗਾ ਫਿਰ ਤੀਏ ਚੌਥੇ ਘਰ ਚ ਮੁੜਨੇ ਕਰਕੇ ਸਹੀ ਜਾ ਹੋ ਜਾਂਦਾ।
ਥੋੜ੍ਹਾ ਜਿਹਾ ਇਹਦੇ 'ਚ ਹਿਸਾਬ ਕਾ ਮਾਰਨਾ ਪੈਂਦਾ ਸੁਹਾਗਾ, ਕਿਉਂ ਪਰਲੇ ਬੂਟਿਆਂ ਦੇ ਨਾਲ ਲਾਈਨ ਐਂ ਲੈ ਕੇ ਆਉਣੀ ਪੈਂਦੀ, ਜੇ ਇੱਧਰ ਤੋਂ ਉੱਧਰ ਨੂੰ ਜਾਂਦੇ ਫੇਰ ਨਹੀਂ, ਫਿਰ ਉਹ ਮੋੜ ਪਰ ਛੱਡ ਜਾਣਾ ਉਹਨੇ। ਜੇ ਆਪਾਂ ਉੱਧਰ ਤੇ ਇੱਧਰ ਨੂੰ ਮੋੜਦੇ ਫਿਰ ਉਹ ਚੱਕ ਲਿਆਉਂਦਾ ਗੈਲ ਮਿੱਟੀ। ਲਾਈਨ ਦੇ ਪਰਲੇ ਪਾਸੇ ਉਰਲੇ ਪਾਸੇ ਸੁਹਾਗਾ ਜਾਣਾ, ਫਿਰ ਐਂ ਉਹ ਪਰਾਂ ਤੇ ਮਿੱਟੀ ਚੱਕ ਲੈ ਜਾਂਦਾ ਉੱਧਰ ਨੂੰ, ਯਾਨੀ ਢੰਗ ਜਗ੍ਹਾ ਦਾ ਸੁਹਾਗਾ ਚੱਲਦਾ ਇਹਦੇ ਵਿੱਚ ਬੂਟਿਆਂ 'ਚ, ਨਹੀਂ ਤਾਂ ਫਿਰ ਉੱਚਾ ਨੀਵਾਂ ਕਰ ਦਿੰਦਾ ਸੁਹਾਗਾ ਵੀ। ਬਾਕੀ ਆ ਲਓ ਜੀ, ਭਰ ਗਿਆ ਸਰੇ, ਲੱਗ ਗਿਆ ਪਾਣੀ ਐਨ ਪੱਧਰਾ। ਸੁਹਾਗੇ ਨਾਲ ਖੁੰਝੇ ਖਾਂਜੇ ਜੇ ਭਰ ਹੋ ਜਾਂਦੇ ਬੈਕ ਲਾ ਕੇ, ਹੋਰ ਤਾਂ ਗੱਲ ਕੋਈ ਨਹੀਂ। ਚਲੋ ਰਹਿ ਗਿਆ ਥੋੜ੍ਹਾ ਜਿਹਾ ਕੰਮ ਆਪਣਾ, ਇਹ 'ਚ ਪਿਆ ਬਾਈ ਕੁ ਮਿੰਟ ਪਾਣੀ, ਮੈਂ ਚਾਲੀ ਕੁ ਮਿੰਟ ਦਾ ਕੰਮ ਆਪਣਾ ਉਧਰ ਹੋਰ ਹੈ। ਕਿਉਂ ਇਹਦੇ ਵਿੱਚ ਤੇ ਨਿਕਲਣਾ ਵਾਸਤੇ ਕੱਢਣਾ ਨਹੀਂ ਹੈਗਾ, ਆਪਾਂ ਨੇ ਖਿਲਾ ਦੇਣਾ ਵਿੱਚੇ ਖੇਤ ਦੇ ਪਾਣੀ। ਬਾਕੀ ਇਹ ਕਣਕਾਂ ਨਾਲ ਸਮਝ ਲਓ ਪੱਕੇ ਗਈਆਂ। ਕੱਲ੍ਹ ਆਪਾਂ ਨੇ ਸਰਵਿਸ ਵਾਲੀ ਕਣਕ ਵੀ ਦਿਖਾਈ ਦੀ, ਆਹ ਆਪਣੇ ਵਾਲੀ ਹੈ ਜਿਹੜੀ ਅੱਠ ਸੌ ਉਣਹੱਤਰ ਲੱਗੇ ਵੀ ਜੀ, ਬੀਜ ਘੱਟ ਪਏ ਦਾ, ਸੱਚ ਰੇਹ ਪੱਤ ਘੱਟ ਪਏ ਦਾ। ਇਹ ਨੇਤਰਾ ਦਾ ਲੇਟ ਜਿਹਾ ਪਾਣੀ ਲਾਇਆ ਤਾਂ ਗਿਰ ਗਈ। ਉਹ ਪਰਲੇ ਪਾਸੇ ਇੱਧਰ ਪਾਣੀ ਆਇਆ ਨਹੀਂ, ਜਿੱਥੇ ਦੇਖੇ ਪਾਣੀ ਆਇਆ ਉੱਥੇ ਤੱਕ ਗਿਰੀ ਗਈ। ਤਕਰੀਬਨ ਹੁਣ ਇਹ ਵੀ ਟੁੱਟਦੀ ਹੈ। ਲੈ ਦੇਖਦੇ ਅੱਜ ਭਾਈ ਇਹ ਸ਼ਾਮ ਨੂੰ ਆਪਣੀ ਮੋਟਰ 'ਤੇ ਆ ਜਾਣੇ, ਬਾਕੀ ਉਹਨਾਂ ਨੂੰ ਪੁੱਛਦੇ ਆ, ਲਾਉਂਦੇ ਚਾਰ ਪੰਜ ਦਿਨ ਤੇ ਗੈਸ ਜਿਹਾ ਉਹਨਾਂ ਦਾ ਸੁੱਕੀ ਪਈ ਜੀ ਹੁਣ ਇਹ ਤਾਂ ਕਣਕ ਆਪਣੀ। ਬਾਕੀ ਉੱਧਰ ਵੀ ਦੇਖ ਕੇ ਆਉਂਦੇ ਜਿਹੜੀਆਂ ਆਪਣੇ ਉਹ ਪਰਲੇ ਪਾਸੇ ਦਿਖਾਉਂਦੇ ਵੀਡੀਓ ਦੇ ਵਿੱਚ ਇੱਕ ਵਾਰ। ਸਭ ਬੱਲਾਂ ਮੁੜ ਗਈਆਂ, ਜਿਹੜੀ ਆਪਾਂ ਕਹਿੰਦੇ ਵੀ ਮੁੜਨੇ ਵਾਲਾ ਕੰਮ ਨਾ, ਬੱਲਾਂ ਮੁੜਨ ਲੱਗ ਗਈਆਂ। ਆਹ ਦੇਖੋ ਟੁੱਟਦੀ ਬੱਲ ਹੁਣ ਦੋ ਚਾਰ ਦਿਨ ਵਿੱਚ ਇਹਨਾਂ ਹੋਰ ਬਣ ਜਾਣਾ, ਦੋ ਕੁ ਦਿਨ ਵਿੱਚ ਬਹੁਤ ਫਰਕ ਪੈ ਗਿਆ। ਕੱਲ੍ਹ ਆਪਾਂ ਨੇ ਉੱਥੇ ਸਰਵਜੀਤ ਵਾਲੀ ਦੇਖੀ ਸੀ ਵੀ ਉਹਦੇ ਕਰਕੇ ਮੈਂ ਅੱਜ ਇੱਧਰ ਵੀ ਗੇੜਾ ਮਾਰ ਕੇ ਆਉਂਦਾ ਆਪਣੇ ਕਹਿੰਦੇ। ਆਹ ਆਪਾਂ ਇਹਦੇ ਚਾਰ ਪੰਜ ਕੁ ਦਿਨ ਲੇਟਤੀ, ਇਹ ਥੋੜ੍ਹਾ ਜਿਹੀ ਬੱਲ 'ਚ ਦਿਖਾਉਂਦੀ ਹੈ ਮਾੜੀ ਜਿਹੀ ਨਰਮਾਈ, ਪਰ ਇੱਧਰ ਵਾਲੀ 'ਚ ਨਹੀਂ ਹੈਗੀ ਆਪਣੇ ਇਹਦੇ। ਚਲੋ ਇਹਨੂੰ ਤਾਂ ਲੰਘ ਜੂਗਾ ਲਿਆ ਹਫ਼ਤੇ ਦੇ ਵਿੱਚ ਅੱਠ ਨੌ ਦਿਨ ਲੰਘ ਲਓ, ਚਲੋ ਮਸ਼ੀਨ ਕੱਢਣੀ ਆਪਾਂ ਨੇ। ਜਿਹੜੀ ਬਾਈਆਂ ਵਾਲੀ ਉਹ ਥੋੜ੍ਹੀ ਜਿਹੀ ਫਿਰ ਇੱਥੇ ਰੋਕ ਪਰ ਜਿੱਕਣ ਵੱਢਣੀ ਪੈਣੀ ਹੈ ਤੇ ਸੁੱਕਣਾ ਹੀ ਆ ਫਿਰ, ਨਹੀਂ ਤਾਂ ਜੇ ਪੱਕੀ ਜ਼ਿਆਦਾ ਬਣਾਉਂਦੇ ਫਿਰ ਬੱਲਾਂ ਟੁੱਟ ਕੇ ਖਿੰਡਦੀਆਂ ਉਹਦੀਆਂ।
ਤਾਂ ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਓ, ਬਸ ਥੋੜ੍ਹੀ ਜਿਹੀ ਗਰੀਬ ਜਿਹੜੀ ਉਹ ਨਰਮ ਹੈ। ਕਿਉਂ ਭਈਆਂ ਨੇ ਵੀ ਕੰਮ ਜ਼ਿਆਦਾ ਫੜਿਆ ਹੋਇਆ, ਦਸ ਕਿੱਲੇ ਹੋਣੇ ਵੱਢੇ ਹੋਏ ਸਰ੍ਹੋਂ ਦੇ। ਚਲੋ ਉਹ ਤਾਂ ਜਿਹੜੇ ਸਰ੍ਹੋਂ ਦਾ ਕੰਮ ਹੈਗਾ ਫਿਰ ਦਸ ਕੁ ਵਜੇ ਚੱਲਣਾ, ਜਦ ਤੱਕ ਉਹਨਾਂ ਨੇ ਝੱਟ ਮਾਰਦੇ ਕਰਨੀ ਵਢਾਈ ਦੀ, ਫਿਰ ਕਣਕ ਵੱਢੀ ਹੋਈ ਚਾਰ ਪੰਜ ਦਿਨ ਪਈ ਰਹਿਣੀ ਹੈ। ਕਿਉਂ ਫਿਰ ਉਹ ਤੋਂ ਬਾਅਦ ਬੰਨ ਬਣਾਈ ਹੋਣੀ, ਇੰਨੇ 'ਚ ਨਿਬੜ ਜਾਣਾ ਕੰਮ ਤਕਰੀਬਨ। ਬਾਕੀ ਆਪਣੇ ਵਾਲੇ ਵੀ ਤਿੰਨ ਸੌ ਸਤਾਈ ਹੈ, ਇਹ ਵੀ ਲੱਗ ਗਿਆ ਮੁੜਨ ਬੱਲਾਂ ਵਿੱਚ। ਸੋਨੇ ਮੰਗਣ ਕਹਿੰਦੇ ਜਿਹੜੇ ਸੋਨੇ ਮੰਗਣ ਚੱਪ ਗਈ ਜੀ। ਮੌਸਮ ਵੀ ਖਰਾਬ ਹੋ ਜਾਂਦਾ ਵਿੱਚ, ਹੁਣ ਤਾਂ ਫੇਰ ਠੀਕ ਹੋ ਗਿਆ, ਨਹੀਂ ਸਵੇਰੋਂ ਬੱਦਲਵਾਈ ਜੀ ਹੋ ਗਈ ਸੀ। ਵੀ ਚਲੋ ਇੱਕ ਨੇ ਨਾ ਡਰਾਉਂਦੇ ਡਰਾਉਂਦੇ ਕੰਮ ਨਿਬੜ ਜਾਣਾ ਸਾਰਾ। ਵੀ ਠੀਕ ਹੈ ਜੀ, ਮਿਲਦੇ ਫਿਰ ਆਪਾਂ ਕਿਸੇ ਅਗਲੇ ਬਲੌਗ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।